ਰਾਮ ਰਹੀਮ ਅਤੇ ਹਨੀਪ੍ਰੀਤ ਜਿਹੜੇ ਕਿ ਬੇਅਦਬੀ ਮਾਮਲੇ ਦੇ ਵਿੱਚ ਮਾਸਟਰਮਾਈਂਡ ਨੇ, ਉਸ ਨੂੰ ਲੈ ਕੇ ਲਗਾਤਾਰ ਹੁਣ ਸਿੱਖ ਜਥੇਬੰਦੀਆਂ ਇਸ ਗੱਲ ਨੂੰ ਲੈ ਕੇ ਭੜਕੀਆਂ ਹੋਈਆਂ ਨੇ ਤੇ ਸਿੱਖ ਜਥੇਬੰਦੀਆਂ ਨੇ ਇੱਕ ਵੱਡੀ ਮੰਗ ਕੀਤੀ ਹੈ ਕਿ ਹਨੀਪ੍ਰੀਤ ਨੂੰ ਅਰੈਸਟ ਕੀਤਾ ਜਾਵੇ। ਤੇ ਉੱਥੇ ਹੀ ਬਾਬਾ ਰਾਜਾ ਰਾਜ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਰਾਮ ਰਹੀਮ ਅਤੇ ਹਨੀਪ੍ਰੀਤ ਤੇ ਕੁਝ ਪਲਟਵਾਰ ਵੀ ਕੀਤੇ ਨੇ ਤੇ ਉਹਨਾਂ ਨੇ ਵੱਲੋਂ ਕਿਹਾ ਗਿਆ ਹੈ ਕਿ ਹਜੇ ਤੱਕ ਹਨੀਪ੍ਰੀਤ ਨੂੰ ਲੈ ਕੇ ਕੋਈ ਵੀ ਐਕਸ਼ਨ ਨਹੀਂ ਹੋਇਆ ਤੇ ਜੋ ਕਿ ਡੇਰਾ ਪ੍ਰੇਮੀ ਪ੍ਰਦੀਪ ਕਲੇਰ ਦੇ ਵੱਲੋਂ ਬਿਆਨਬਾਜ਼ੀਆਂ ਦਿੱਤੀਆਂ ਗਈਆਂ ਨੇ ਕਿ ਕਿਹਾ ਗਿਆ ਹੈ ਕਿ ਸਭ ਤੋਂ ਵੱਡੇ ਮਾਸਟਰਮਾਈਂਡ ਰਾਮ ਰਹੀਮ ਅਤੇ ਹਨੀਪ੍ਰੀਤ ਦੇ ਵੱਲੋਂ ਜਿਹੜੀ ਬੇਅਦਬੀ ਕਰਵਾਈ ਗਈ ਤੇ ਬਰਗਾੜੀ ਬੇਅਦਬੀ ਮਾਮਲੇ ਦੇ ਵਿੱਚ 9 ਸਾਲ ਬਾਅਦ ਇੱਕ ਵੱਡਾ ਖੁਲਾਸਾ ਹੋਇਆ ਤੇ ਜਿਸ ਤੋਂ ਬਾਅਦ ਹੁਣ ਇੱਕ ਵੱਡਾ ਐਕਸ਼ਨ ਜਿਹੜਾ ਸਿੱਖ ਜਥੇਬੰਦੀਆਂ ਦੇ ਵੱਲੋਂ ਜਿਹੜਾ ਕਿਹਾ ਜਾ ਰਿਹਾ ਹੈ ਕਿ ਐਕਸ਼ਨ ਹਨੀਪ੍ਰੀਤ ਤੇ ਹੋਣਾ ਚਾਹੀਦਾ ਤੇ ਤੁਰੰਤ ਹਨੀਪ੍ਰੀਤ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਤੇ ਹੁਣ ਇੱਕ ਵੱਡਾ ਝਟਕਾ ਫਿਰ ਤੋਂ ਜਿਹੜਾ ਪ੍ਰੇਮੀਆਂ ਨੂੰ ਲੱਗਿਆ ਹੈ ਤੇ ਉੱਥੇ ਹੀ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਬਾਬਾ ਰਾਜਾ ਰਾਜ ਸਿੰਘ ਦਾ ਹੋਰ ਕੀ ਕਹਿਣਾ ਹੈ।
ਗੁਰੂ ਖਾਲਸੇ ਪਿਆਰਾ ਜੀਓ, ਜੋ ਕਈ ਦਿਨਾਂ ਦਾ ਸੋਸ਼ਲ ਮੀਡੀਆ ਤੇ ਖਬਰ ਆ ਜਿਹੜੀ ਵਾਇਰਲ ਹੋ ਰਹੀ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਜਿਹੜੀ ਬੁਰਜ ਜਵਾਹਰ ਸਿੰਘ ਵਾਲਾ ਉੱਥੇ ਗੁਰੂ ਸਾਹਿਬ ਦਾ ਸਰੂਪ ਚੋਰੀ ਹੋਇਆ ਸੀ, ਬਰਗਾੜੀ ਕਾਂਡ ਹੋਇਆ, ਉਹ ਜਿਹੜਾ ਕੇਸ ਚੱਲਦੇ ਸਿੱਟਾਂ ਬਣੀਆਂ ਸੀ। ਜਿਹੜੀ ਹੁਣ ਇਨਕੁਆਰੀ ਸਾਹਮਣੇ ਆ ਰਹੀ ਆ, ਜੋ ਵੀ ਬਿਆਨ ਸਾਹਮਣੇ ਆ ਰਹੇ ਨੇ, ਡੇਰਾ ਪ੍ਰੇਮੀ ਪ੍ਰਦੀਪ ਕਲੇਰ ਜਿਹੜਾ ਸਰਸੇ ਡੇਰੇ ਨਾਲ ਜੁੜਿਆ ਹੋਇਆ, ਉਹਦੇ ਬਿਆਨ ਨੇ 165 ਦੇ ਤਹਿਤ ਵੀ ਜਿਹੜੀ ਸਾਰੀ ਸਾਜ਼ਿਸ਼ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਮਾਸਟਰਮਾਈਂਡ ਹਨੀਪ੍ਰੀਤ ਤੇ ਸੌਦੇ ਵਾਲਾ ਸਾਧ ਆ। ਹਨੀਪ੍ਰੀਤ ਦੇ ਕਹਿਣ ਤੇ ਸੌਦੇ ਵਾਲੇ ਸਾਧ ਨੇ ਕਿਹਾ ਜੋ ਹਨੀਪ੍ਰੀਤ ਕਹਿੰਦੀ ਆ ਉਹੀ ਕਰ। ਜਿਹੜੀ ਉੱਥੇ ਗੱਲ ਚੱਲੀ, ਜੋ ਵੀ ਉੱਥੇ ਵਾਰਤਾ ਹੋਈ, ਉਹ ਪ੍ਰਦੀਪ ਕਲੇਰ ਦੇ ਜਿਹੜੇ ਪ੍ਰੇਮੀ ਆ ਉਹਦੇ ਬਿਆਨ ਨੇ ਇਹ। ਕਹਿੰਦਾ ਮੈਂ ਪਿੱਛੇ ਖੜਾ ਸੀ ਉਸ ਟਾਈਮ, ਜਿਹੜਾ ਭਾਈ ਮਾਝੀ ਆ, ਹਰਜਿੰਦਰ ਸਿੰਘ ਮਾਝੀ, ਉੱਥੇ ਦੀਵਾਨ ਲੱਗੇ ਸੀ ਉਹਦੇ, ਉਹਨੇ ਉਹਦੀ ਪ੍ਰੇਰਣਾ ਸਦਕਾ ਜਿਹੜੇ ਸੀਗੇ ਪ੍ਰੇਮੀ ਉਹਨਾਂ ਨੇ ਸਾਰੇ ਲੌਟ ਲਾਤੇ। ਉਹ ਦੁਬਾਰਾ ਉਹਨਾਂ ਨੇ ਸਿੱਖ ਧਰਮ ਅਪਣਾ ਲਿਆ ਪ੍ਰੇਮੀਆਂ ਤੋਂ, ਦੁਬਾਰਾ ਉਹ ਇੱਧਰ ਆ ਕੇ ਛੱਡ ਕੇ ਡੇਰੇ ਨੂੰ। ਜਦੋਂ ਇਹ ਗੱਲ ਸਾਰੀ ਉੱਥੇ ਪਤਾ ਲੱਗੀ, ਇਕੱਠ ਹੋਇਆ ਜਿਹੜਾ, ਤੇ ਇਹ ਗੱਲ ਡੇਰੇ ਵਾਲੇ ਸਾਧ ਕੋਲੇ ਗਈ, ਉਹ ਸਾਰੇ ਉੱਥੇ ਖੜੇ ਸੀ। ਜਦੋਂ ਉਹਨਾਂ ਨੇ ਕੋਈ ਗੁਰਮਤਾ ਕੀਤਾ ਆਪਦਾ, ਗੁਰਮਤਾ ਕਾਹਦਾ, ਇਹਨਾਂ ਦੀ ਮੀਟਿੰਗ ਹੋਈ, ਉਹਦੇ ਵਿੱਚ ਫਿਰ ਹਨੀਪ੍ਰੀਤ ਨੂੰ ਕਿਹਾ ਵੀ ਜਿਵੇਂ ਉਹਨੇ ਸਾਡੇ ਲੌਟ ਪੈਰਾਂ ਵਿੱਚ ਸਿੱਟੇ ਨੇ, ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਹੜੇ ਤੁਸੀਂ ਉਹਨੂੰ ਰੋਲੋ। ਪਹਿਲਾਂ ਇਹ ਹੋਇਆ, ਉਦੋਂ ਪਹਿਲਾਂ ਵੀ ਮਾਝੀ ਨੂੰ ਉਹ ਕਰੋ, ਕਹਿੰਦਾ ਉਹ ਪ੍ਰਚਾਰ ਕਰ ਰੌਲਾ ਪੈ ਜਾਊਗਾ। ਫਿਰ ਉਹ ਕਹਿੰਦੇ ਵੀ ਇਹਨਾਂ ਦੇ ਗੁਰੂ ਸਾਹਿਬ ਨੂੰ ਜਿਹੜਾ ਹੈ ਉਹ ਰੋਲਿਆ ਜਾਵੇ ਇਸ ਤਰ੍ਹਾਂ ਗਲੀਆਂ ਨਾਲੀਆਂ ਦੇ ਵਿੱਚ। ਉਹ ਸਾਰਾ ਹਨੀਪ੍ਰੀਤ ਨੇ ਕਿਹਾ, ਜੋ ਜਿਹੜਾ ਸੌਦੇ ਵਾਲਾ ਸਾਧ ਆ ਉਹਨੇ ਕਹਿਤਾ ਵੀ ਜੋ ਇਹ ਕਹਿੰਦੀ ਉਹੀ ਕੁਛ ਕਰੋ। ਫਿਰ ਕਈ ਕਰੋੜ ਰੁਪਈਏ ਜਿਹੜਾ ਸੌਦਾ ਤੈਅ ਹੋਇਆ, ਜੋ ਵੀ ਕੁਛ ਹੋਇਆ ਸਭ ਨੂੰ ਪਤਾ। ਮਾਸਟਰਮਾਈਂਡ ਹਨੀਪ੍ਰੀਤ ਤੇ ਸੌਦੇ ਵਾਲਾ ਸਾਧ ਨੇ, ਇਹ ਸਾਰੀ ਕਲੀਅਰ ਹੋ ਗਈ। ਹੁਣ ਸਰਕਾਰ ਨੂੰ ਇਹ ਚਾਹੀਦਾ ਉਹਨਾਂ ਨੂੰ ਲਿਆਉਣਾ ਪ੍ਰੋਟੈਕਟ ਵਾਰੰਟ ਤੇ ਸੁਨਾਰੀਆ ਜੇਲ੍ਹ ਦੇ ਵਿੱਚੋਂ ਲਿਆ ਕੇ ਮੂਧਾ ਪਾਉਣ, ਸਾਰਾ ਕੁਝ ਦੱਸੂ। ਜਿਹੜੀ ਉਹ ਹਨੀਪ੍ਰੀਤ ਆ ਉਹਨੂੰ ਵੀ ਲਿਆਵੇ ਲੇਡੀਜ਼ ਪੁਲਿਸ, ਉਹ ਤੇ ਵੀ ਪੜਾ ਚਾੜੇ, ਪਤਾ ਲੱਗੇ ਇਹਨਾਂ ਨੂੰ ਵੀ ਬੇਅਦਬੀ ਕਿਵੇਂ ਕਰਾਈ ਦੀ ਆ, ਸਾਰਾ ਕੁਝ ਦੱਸਣਗੇ। ਤੇ ਸਪਸ਼ਟ ਆ ਇਹ ਉਸ ਡੇਰੇ ਪ੍ਰੇਮੀ ਦੇ ਬਿਆਨ ਨੇ ਵੀ ਇਹ ਮਾਸਟਰਮਾਈਂਡ ਨੇ ਸਾਰਾ ਕੁਝ ਇਹਨਾਂ ਦੇ ਕਹਿਣ ਤੇ ਹੋਇਆ। ਤੇ ਫਿਰ ਸਰਕਾਰਾਂ ਹੁਣ ਢਿੱਲ ਕਿਉਂ ਗੁਜ਼ਾਰਦੀਆਂ ਨੇ? ਜਾਂ ਸਰਕਾਰਾਂ ਕਹਿੰਦੀਆਂ ਇਹ ਸਿੱਖ ਨੂੰ ਅੱਗੇ ਪਾ ਦਿਓ ਜਾਂ ਇਹ ਕੇਸ ਇੱਥੋਂ CBI ਦੀ ਜਾਂਚ ਮੰਗ ਰਹੇ ਨੇ। ਕਿਉਂ? ਕਾਹਦੀ ਜਾਂਚਾਂ, ਕਾਹਦੀਆਂ ਪੜਤਾਲਾਂ? ਜਦੋਂ 165 ਤਹਿਤ ਉਹਨਾਂ ਨੇ ਜੁਰਮ ਕਬੂਲ ਕਰ ਲਿਆ, ਸਾਰਾ ਕੁਝ ਕਹਿ ਦਿੱਤਾ, ਫਿਰ ਹੁਣ ਜਾਂਚਾਂ ਕਾਹਦੀਆਂ? ਹੁਣ ਸਰਕਾਰ ਨੂੰ ਚਾਹੀਦਾ, ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹਨਾਂ ਨੂੰ ਲਿਆ ਕੇ ਪੂਰੀ ਤਫਤੀਸ਼ ਕੀਤੀ ਜਾਵੇ, ਉਹਨਾਂ ਤੇ ਕੇਸ ਜਿਹੜੇ ਹੈਗੇ ਨੇ ਦਰਜ ਕਰਕੇ ਦੁਬਾਰਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਪਤਾ ਲੱਗੇ ਗੁਰੂ ਸਾਹਿਬ ਦੀ ਇਹਨਾਂ ਨੇ ਬੇਅਦਬੀ ਕੀਤੀ ਆ ਤੇ ਜਿਨ੍ਹਾਂ ਨੇ ਇਹਨਾਂ ਦੀ ਮਦਦ ਕੀਤੀ ਆ ਉਸ ਟਾਈਮ, ਹੁਣ ਬਾਦਲ ਕਾ ਲਾਣਾ ਜਵਾਬ ਦੇਵੇ, ਉਸ ਟਾਈਮ ਉਹਨਾਂ ਦੀ ਸਰਕਾਰ ਸੀਗੀ, ਉਦੋਂ ਵੀ ਸਾਰਾ ਕੁਝ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਸੀ। ਵੱਡੇ ਬਾਦਲ ਦੇ ਕਹਿਣ ਤੇ ਜਿਹੜੀ ਤਲਾਸ਼ੀ ਮੁਹਿੰਮ ਰੁਕਾਈ ਗਈ ਸੀ, ਜਿਹੜਾ ਉਸ ਟਾਈਮ ਤਲਾਸ਼ੀ ਲੈਂਦਾ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹੜਾ ਜੋ ਬੁਰਜ ਜਵਾਹਰ ਵਾਲੇ ਤੋਂ ਚੋਰੀ ਹੋਇਆ ਸੀ, ਬਰਗਾੜੀ ਦੀ ਤਲਾਸ਼ੀ ਲੈ ਰਹੇ ਸੀ, ਹੋਰ ਪਿੰਡਾਂ ਦੀ ਤਲਾਸ਼ੀ ਲੈ ਰਹੇ ਸੀ। ਜਦੋਂ ਪ੍ਰੇਮੀਆਂ ਦੇ ਘਰ ਪਹੁੰਚੇ ਤਲਾਸ਼ੀ ਲੈਣ ਵਾਸਤੇ, ਜਿਹੜਾ ਆਪਣੇ ਸਤਪਾਲ ਸਿੰਘ ਆ ਇੰਸਪੈਕਟਰ, ਜਿਹੜਾ ਹੁਣ ਜਿਹਨੇ ਨੌਕਰੀ ਛੱਡੀ ਆ, ਉਹਦੇ ਬਿਆਨ ਨੇ ਵੀ ਜਦੋਂ ਅਸੀਂ ਨਜ਼ਦੀਕ ਪਹੁੰਚ ਕੇ ਸਾਰੇ ਕਾਰਵਾਈ ਦੇ ਪ੍ਰੇਮੀਆਂ ਦੇ ਘਰਾਂ ਦੇ ਵਿੱਚ ਵੜ ਗਏ, ਸਾਰੇ ਪਿੰਡ ਦੀ ਤਲਾਸ਼ੀ ਲੈ ਲਈ, ਪ੍ਰੇਮੀਆਂ ਦੇ ਘਰਾਂ ਦੇ ਵਿੱਚ ਵੜੇ। ਉਸ ਤੋਂ ਬਾਅਦ ਮੈਨੂੰ SSP ਦਾ ਫੋਨ ਆਇਆ, ਉਹ ਕਹਿੰਦੇ ਇੱਥੇ ਕੰਮ ਬੰਦ ਕਰ ਦਿਓ, ਇਹ ਗਾਹਾਂ ਤਫਤੀਸ਼ ਨਹੀਂ ਕਰਨੀ, ਇਹ ਗਾਹਾਂ ਕੋਈ ਤਲਾਸ਼ੀ ਨਹੀਂ ਲੈਣੀ। ਕਹਿੰਦਾ ਮੈਂ ਕਿਹਾ ਸੀ ਐਸਐਸਪੀ ਸਾਹਿਬ ਨੂੰ ਵੀ ਹੁਣ ਤਾਂ ਕੰਮ ਨੇੜੇ ਲੱਗਿਆ, ਉਹਨਾਂ ਉੱਤੋਂ ਆਰਡਰ ਆ ਗਏ। ਉੱਤੋਂ ਆਰਡਰ ਕਹਿੰਦੇ ਬਾਦਲ ਇਹਨਾਂ ਦਾ ਬੇੜਾ ਗਰਕ ਨਹੀਂ, ਹੋਰ ਕੀ ਹੋਊਗਾ। ਇਹਨਾਂ ਨੇ ਆਪ ਹੀ ਕਿਹਾ ਸੀ ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਆ, ਕਰਵਾਈ ਆ, ਜਿਨ੍ਹਾਂ ਦਾ ਹੱਥ ਆ ਉਹਨਾਂ ਦਾ ਕੱਖ ਨਾ ਰਹੇ। ਹੁਣ ਕੀ ਆ ਇਹਨਾਂ ਦੇ ਪੱਲੇ ਥੱਲੇ?
ਹੁਣ ਫੇਰ ਜਿਹੜੇ ਇਲੈਕਸ਼ਨ ਲੜਨ ਨੂੰ ਫਿਰਦੇ ਨੇ, ਦੁਬਾਰਾ ਫੇਰ ਸੱਤਾ 'ਚ ਆਉਣ ਨੂੰ ਫਿਰਦੇ ਨੇ, ਹੁਣ ਸੰਗਤ ਨੇ ਦੇਖਣਾ ਵੀ ਇਹਨਾਂ ਦਾ ਕੀ ਹਸਰ ਹੋਣਾ ਚਾਹੀਦਾ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਜਿਹੜੇ ਚਾਪਲੂਸ ਕੌਲੀ ਚੱਕ ਚੱਟ ਉਹਨਾਂ ਦੇ ਝੰਡੇ ਚੱਕੀ ਫਿਰਦੇ ਨੇ, ਉਹ ਵੀ ਬਰਾਬਰ ਦੇ ਦੋਸ਼ੀ ਨੇ, ਜਿਹੜਾ ਉਹਨਾਂ ਦੀ ਮਦਦ ਕਰੂਗਾ। ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਸੰਗਤ ਨੂੰ ਕਹਿਣਾ ਚਾਹੁੰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਆ, ਸਭ ਦੇ ਜੱਗ ਜ਼ਾਹਰ ਹੋ ਗਿਆ ਸਾਰਾ ਕੁਝ। ਤਾਂ ਪਹਿਲਾਂ ਤੋਂ ਹੀ ਸਾਰੀਆਂ ਜਥੇਬੰਦੀਆਂ ਕਹਿੰਦੀਆਂ ਨੇ, ਸਾਰੇ ਪਹਿਲਾਂ ਤੋਂ ਕਹਿੰਦੇ ਵੀ ਇਹਨਾਂ ਨੂੰ ਫੜੋ, ਜਦ ਵੀ ਇਹਨਾਂ ਨੇ ਟੋਲ ਮਟੋਲ ਕਰਦੇ ਰਹੇ ਵੀ ਇਹ ਇਹਨਾਂ ਦਾ ਹੱਥ ਹੈ ਹੀ ਨਹੀਂ। ਦੇਖੋ ਸਾਰਾ ਕੁਝ ਸਾਹਮਣੇ ਆ ਗਿਆ। ਤਫਤੀਸ਼ ਪੁਲਿਸ ਕਰੇ, ਸਰਕਾਰ ਕਰੇ, ਇਹਨਾਂ ਨੂੰ ਲਿਆ ਕੇ ਮੂਧਾ ਪਾਵੇ, ਪੱਟਾ ਚਾੜੇ ਜਿਵੇਂ ਹੋਰਾਂ ਤੇ ਚੜ੍ਹਦਾ, ਫਿਰ ਸਾਰਾ ਕੁਝ ਸਾਹਮਣੇ ਆ ਜਾਊਗਾ। ਕੱਲੀ ਕੱਲੀ ਗੱਲ ਦਾ ਫਿਰ ਆਪਦੇ ਮੂੰਹੋਂ ਦੱਸਣਗੇ ਇਹ ਜਦੋਂ ਇਹਨਾਂ ਤੇ ਪੱਟਾ ਚੜ੍ਹਿਆ। ਪਰ ਇਹ ਸਰਕਾਰ ਨੇ ਇੰਜ ਕਰਨਾ ਕੋਈ ਨਹੀਂ, ਲਿਆ ਸਕਦੀ ਆ ਉੱਥੋਂ, ਕੁਛ ਨਹੀਂ ਕਹਿੰਦੇ ਉਹਨੂੰ, ਕਿਉਂਕਿ ਵੋਟਾਂ ਲੈਣੀਆਂ ਹੁੰਦੀਆਂ ਸਰਕਾਰਾਂ ਨੇ। ਹੁਣ ਇਲੈਕਸ਼ਨ ਦਾ ਟਾਈਮ ਆ, ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ, RSS, BJP, Badal ਲਾਣਾ, ਕਾਂਗਰਸ, ਆਪ ਵਾਲੇ ਜਿਹੜੇ ਹੁਣ ਮੌਜੂਦਾ ਨੇ, ਜਿਨ੍ਹਾਂ ਨੇ ਵੀ ਹੱਥ ਚੱਕੀ ਹੋਈ ਆ, ਇਹਨਾਂ ਨੂੰ ਕਿਸੇ ਨੂੰ ਵੋਟ ਪਾਓ। ਹੋਰ ਜਿਹੜੇ ਚੰਗੇ ਉਮੀਦਵਾਰ ਖੜਨਗੇ, ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ, ਉਹਨਾਂ ਨੂੰ ਵੋਟਾਂ ਪਾਓ, ਉਹਨਾਂ ਨੂੰ ਤਾਕਤ ਦਿਓ। ਜੇ ਕਿਸਾਨੀ ਬਚਾਉਣੀ ਆ, ਜੇ ਜ਼ਬਾਨੀ ਬਚਾਉਣੀ ਆ, ਜੇ ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਤਾਂ ਇਹਨਾਂ ਸਾਰੀਆਂ ਪਾਰਟੀਆਂ ਤੋਂ ਖਹਿੜਾ ਛੁਡਾ ਕੇ ਚੰਗੇ ਬੰਦੇ ਅਕਸ ਵਾਲੇ ਜਿਹੜੇ ਪੰਜਾਬ ਦਾ ਭਲਾ ਕਰਨਾ ਚਾਹੁੰਦੇ। ਮੈਨੂੰ ਪੰਜਾਬ ਦੇ ਲੋਕ ਦੱਸਣ ਵੀ ਇਹੀ ਪਾਰਟੀਆਂ ਰਹਿ ਗਈਆਂ, ਕਾਂਗਰਸ, BJP, ਆਪ ਵਾਲੇ ਤੇ ਬਾਦਲ ਦਲੀਏ, ਇਹੀ ਰਹਿ ਗਏ ਲੋਕਾਂ ਦੇ ਵਿੱਚ ਵੀ ਇਹ ਵਾਰ-ਵਾਰ ਇਹਨਾਂ ਨੂੰ ਸੱਤਾ ਦੇਈ ਜਾਈਏ। ਹੋਰ ਕੋਈ ਬੰਦਾ ਪੋਲਿਟਿਕਸ ਖੜ ਨਹੀਂ ਸਕਦਾ, ਹੋਰ ਕੋਈ ਨਹੀਂ ਆ ਸਕਦਾ। ਬਹੁਤ ਨੌਜਵਾਨ ਨੇ ਪੜ੍ਹੇ ਲਿਖੇ, ਕਿਸਾਨਾਂ ਦੇ ਵੀ, ਮਜ਼ਦੂਰ ਭਾਈਚਾਰੇ ਦੇ ਵੀ, ਸਾਰਿਆਂ ਦੇ, ਗਰੀਬ ਜਥੇਬੰਦੀਆਂ ਨੇ ਜਿਹੜੀਆਂ ਮਜ਼ਦੂਰਾਂ ਦੀਆਂ, ਉਹ ਵੀ ਆਪਣੇ ਬੰਦੇ ਖੜੇ ਕਰਨ। ਡਾਕਟਰ ਰੀਤੂ ਹੈ ਜਿਸ ਤਰ੍ਹਾਂ ਐਸਸੀ ਸਮਾਜ ਦੇ ਵਿੱਚ ਉਹ ਖੜੀ ਹੋਵੇ। ਹੋਰ ਬਹੁਤ ਸਾਰੇ ਬਹੁਜਨ ਮੁਕਤੀ ਸਮਾਜ ਮੋਰਚਾ ਵਾ, ਬਾਮਸੇਫ ਆ, ਬਹੁਤ ਬੰਦੇ ਨੇ। ਬਹੁਜਨ ਸਮਾਜ ਪਾਰਟੀ ਵੀ ਵਧੀਆ ਚੰਗੇ ਬੰਦੇ ਦੇਵੇ। ਪਰ ਜਦੋਂ ਇਹ ਬਹੁਜਨ ਸਮਾਜ ਪਾਰਟੀ ਜਿਹੜੇ ਜਾ ਕੇ RSS ਨੂੰ ਚਿੰਬੜਦੇ ਲੱਤਾਂ ਨੂੰ, ਉਦੋਂ ਗਲਤ ਹੋ ਜਾਂਦਾ। ਸਾਡੀ ਲੜਾਈ ਕੀ ਆ? ਇਹੀ ਆ ਲੜਾਈ ਵੀ ਅਸੀਂ RSS BJP ਨੂੰ ਸੱਤਾ ਤੋਂ ਲਾਂਭੇ ਕਰਨਾ, ਤੇ ਉਦੋਂ ਸਾਰੇ ਮਸਲੇ ਹੱਲ ਹੋਣੇ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀਆਂ ਦਾ ਮਸਲਾ, ਬੰਦੀ ਸਿੰਘਾਂ ਦੀਆਂ ਰਿਹਾਈਆਂ, ਭਾਈ ਅੰਮ੍ਰਿਤਪਾਲ ਸਿੰਘ ਸਣੇ ਭਾਈ ਜਗਤਾਰ ਸਿੰਘ ਦੇ ਹਵਾਰਾ ਸਾਰੇ, ਫੇਰ ਹੀ ਪੰਜਾਬ ਦਾ ਪਾਣੀ ਬਚੂ, ਪੰਜਾਬ ਦੇ ਕਿਸਾਨੀਆਂ ਦੀਆਂ ਮੰਗਾਂ, ਮਜ਼ਦੂਰਾਂ ਦੀਆਂ ਮੰਗਾਂ, ਜਿਹੜੇ ਸਾਡਾ ਪੰਜਾਬ ਬਚਾਉਣ ਦਾ ਫੇਰ ਹੀ ਅਸੀਂ ਕੋਈ ਹੱਲ ਕੱਢ ਸਕਦੇ ਹਾਂ ਜੇ ਚੰਗੇ ਬੰਦੇ ਆਉਣਗੇ। ਇਸ ਕਰਕੇ ਸਰਕਾਰ ਨੂੰ ਅਪੀਲ ਆ, ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀ ਦਾ ਮਾਮਲਾ ਚੱਲ ਰਿਹਾ ਭਖਿਆ ਹੋਇਆ, ਇਹਨੂੰ ਤੁਰੰਤ ਸੁਨਾਰੀਆ ਜੇਲ੍ਹ ਦੇ ਵਿੱਚੋਂ ਝੂਠੇ ਸੌਦੇ ਵਾਲੇ ਸਾਧ ਨੂੰ ਤੇ ਹਨੀਪ੍ਰੀਤ ਨੂੰ ਵਾਰੰਟਾਂ ਤੇ ਲਿਆ ਕੇ ਇਹਨਾਂ ਦੀ ਪੂਰੀ ਤਫਤੀਸ਼ ਕੀਤੀ ਜਾਵੇ, ਇਹਨਾਂ ਦੇ ਪੂਰਾ ਘੋਟਾ ਫੇਰਿਆ ਜਾਵੇ, ਪਤਾ ਲੱਗੇ ਕਿ ਇੱਥੇ ਆ ਕੇ ਇੱਥੇ ਪ੍ਰਵਚਨ ਸੁਣਾਉਂਦਾ ਬਾਰ-ਬਾਰ, ਉਹਨੂੰ ਇਹ ਜਿਹੜੇ ਹੈਗੇ ਪਰੋਲਾਂ ਦਿੰਦੇ ਨੇ, ਇਹ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ ਨੇ ਇਹੋ ਜਿਹੇ ਗੰਦੇ ਸ਼ਖਸ ਦੀਆਂ।